ਸਰਪ੍ਰਾਈਜ਼!
ਉਹ ਆ ਕੀ ਕੁਛ ਲਿਆਇਆ ਪੁੱਤ ਤੂੰ?
ਤੁਹਾਡੇ ਦੋਨਾਂ ਵਾਸਤੇ ਕੱਪੜੇ ਤੇ ਮਠਿਆਈ ਲੈ ਕੇ ਆਇਆ।
ਪਰ ਪੁੱਤ, ਇਹ ਸਭ ਕੁਝ ਲਿਆਉਣ ਦੀ ਕੀ ਲੋੜ ਸੀ ਤੈਨੂੰ?
ਮੰਮੀ, ਅੱਜ ਮੈਨੂੰ ਪਹਿਲੀ ਤਨਖਾਹ ਮਿਲੀ ਹੈ। ਜੇ ਇਹ ਸਭ ਤੁਹਾਡੇ ਵਾਸਤੇ ਨਹੀਂ ਲੈ ਕੇ ਆਉਂਗਾ ਤਾਂ ਹੋਰ ਕਿਹਦੇ ਵਾਸਤੇ ਲੈ ਕੇ ਆਉਂਗਾ? ਤੁਸੀਂ ਇੰਨੇ ਆਰਾਮ ਨਾਲ ਕੱਪੜੇ ਦੇਖੋ, ਇੰਨੇ ਮੈਂ ਫਰੈਸ਼ ਹੋ ਕੇ ਆਇਆ।
ਦੱਸ, ਕੀ ਲੋੜ ਸੀ ਇਹਨੂੰ ਇੰਨੇ ਪੈਸੇ ਬਰਬਾਦ ਕਰਨ ਦੀ, ਉਹ ਵੀ ਇਹਨਾਂ ਕੱਪੜਿਆਂ ਤੇ?
ਉਹ ਫੇਰ ਕੀ ਹੋ ਗਿਆ? ਉਹ ਅੱਜ ਉਹਨੂੰ ਪਹਿਲੀ ਤਨਖਾਹ ਮਿਲੀ ਹੈ, ਉਹਨੂੰ ਇਹ ਸਭ ਸਾਡੇ ਵਾਸਤੇ ਲਿਆ ਕੇ ਖੁਸ਼ੀ ਮਿਲੀ ਹੋਣੀ ਹੈ।
ਪਿਛਲੇ 2 ਮਹੀਨੇ ਤੋਂ ਕਿਰਾਇਆ ਨਹੀਂ ਦਿੱਤਾ, ਕੀ ਪਤਾ ਕਦੋਂ ਮਕਾਨ ਮਾਲਕ ਆ ਜੇ ਤੇ ਆਪਾਂ ਨੂੰ ਗੱਲਾਂ ਸੁਣਾਉਣ ਲੱਗ ਜੇ।
ਉਹ ਚੰਗਾ ਲੱਗੂਗਾ ਜੇ ਆਪਾਂ ਉਹਦੀ ਪਹਿਲੀ ਤਨਖਾਹ ਤੇ ਹੀ ਉਹ ਤੋਂ ਮਕਾਨ ਦਾ ਕਿਰਾਇਆ ਮੰਗੀਏ? ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਪੁੱਤ। ਬਾਹਰ ਮੱਛਰ ਬਾਹਲਾ, ਅੰਦਰ ਬਹਿ ਕੇ ਨਾ ਗੱਲ ਕਰੀਏ?
ਹਾਂਜੀ ਹਾਂਜੀ, ਆ ਜਾਓ ਅੰਕਲ ਜੀ।
ਹੋਰ ਪੁੱਤ, ਤੇਰੇ ਗੋਡੇ ਦਾ ਦਰਦ ਠੀਕ ਰਹਿੰਦਾ?
ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ, ਬਸ ਥੋੜਾ ਬਹੁਤ ਫਰਕ ਹੈਗਾ।
ਪੁੱਤ, ਹੁਣ ਇਹ ਦਵਾਈ ਲਗਾਤਾਰ ਖਾਏਂ, ਫੇਰ ਤੇਰੇ ਗੋਡੇ ਦਾ ਦਰਦ ਠੀਕ ਹੋਊਗਾ।
ਹਾਂਜੀ।
ਅੱਜ ਕੋਈ ਖਾਸ ਪ੍ਰੋਗਰਾਮ ਹੈ ਤੁਹਾਡੇ ਘਰੇ?
ਨਹੀਂ ਜੀ ਨਹੀਂ, ਕੋਈ ਖਾਸ ਪ੍ਰੋਗਰਾਮ ਨਹੀਂ ਹੈਗਾ, ਇਹ ਤਾਂ ਬਸ ਐਵੇਂ ਹੀ।
ਮੈਨੂੰ ਪਤਾ ਹੈ ਤੇਰੇ ਮੁੰਡੇ ਦੀ ਨੌਕਰੀ ਲੱਗ ਗਈ ਤਾਂ ਉਹ ਕਿਰਾਇਆ।
ਕਿਰਾਇਆ? ਬਾਬੂ ਜੀ, ਇਸ ਮਹੀਨੇ ਵੀ ਮੈਥੋਂ ਨਾ ਕਿਰਾਇਆ ਨਹੀਂ ਦਿੱਤਾ ਜਾਣਾ ਤੁਹਾਡਾ, ਪਰ ਹਾਂ, ਅਗਲੇ ਮਹੀਨੇ ਮੈਂ ਸਾਰਾ ਕਲੀਅਰ ਕਰਵਾ ਦੂੰਗਾ।
ਉਹ ਨਹੀਂ ਨਹੀਂ, ਦਰਅਸਲ ਗੱਲ ਇਹ ਹੈ।
ਦਰਅਸਲ ਬਾਬੂ ਜੀ, ਦੀਪ ਦੀ ਨਾ ਨਵੀਂ ਨਵੀਂ ਨੌਕਰੀ ਲੱਗੀ ਹੈ, ਭਾਵੇਂ ਉਹਨੂੰ ਅੱਜ ਪਹਿਲੀ ਤਨਖਾਹ ਮਿਲੀ ਹੈ, ਫਿਰ ਵੀ ਨਾ ਸਾਥੋਂ ਉਹਨੂੰ ਕਿਰਾਏ ਵਾਸਤੇ ਕਹਿ ਨਹੀਂ ਹੋਣਾ। ਮੈਂ ਤੁਹਾਡੇ ਪੈਸਿਆਂ ਦਾ ਇੰਤਜ਼ਾਮ ਨਾ ਕਿਤੋਂ ਹੋਰ ਛੇਤੀ ਤੋਂ ਛੇਤੀ ਕਰ ਦੂੰਗਾ।
ਉਹ ਚੱਲ ਠੀਕ ਆ, ਪਰ ਦੀਪ ਕਿੱਥੇ ਹੈ? ਤੁਸੀਂ ਉਹਨੂੰ ਬੁਲਾਓ ਇੱਕ ਵਾਰ।
ਬਾਊ ਜੀ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦਾ, ਤੁਸੀਂ ਦੀਪ ਨੂੰ ਇਸ ਬਾਰੇ ਕੁਝ ਨਾ ਕਿਹੋ।
ਉਹ ਭਾਈ, ਹੁਣ ਜਿਹੜੀ ਮੈਂ ਗੱਲ ਕਰਨੀ ਹੈ ਨਾ, ਦੀਪ ਨਾਲ ਹੀ ਕਰੂੰਗਾ, ਤੁਸੀਂ ਉਹਨੂੰ ਬੁਲਾਓ ਤਾਂ ਸਹੀ।
ਬਾਊ ਜੀ, ਦੀਪ ਤਾਂ ਬਾਥਰੂਮ 'ਚ ਫਰੈਸ਼ ਹੋਣ ਗਿਆ। ਤੁਸੀਂ ਜਿਹੜੀ ਵੀ ਗੱਲ ਕਹਿਣੀ ਆ, ਤੁਸੀਂ ਸਾਨੂੰ ਕਹਿ ਲਓ।
ਉਹ ਕੋਈ ਨਹੀਂ ਭਾਈ, ਉਹਨੂੰ ਫਰੈਸ਼ ਹੋ ਕੇ ਆ ਜਾਣ ਦਿਓ। ਹੁਣ ਤਾਂ ਜਿਹੜੀਆਂ ਗੱਲਾਂ ਹੋਣੀਆਂ, ਉਹਦੇ ਨਾਲ ਹੀ ਹੋਣਗੀਆਂ।
ਅੰਕਲ ਜੀ ਤੁਸੀਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ। ਪੁੱਤ, ਤੂੰ ਇਹ ਕੀ ਕਰੀ ਜਾਂਦਾ? ਤੇਰੀ ਨਵੀਂ ਨਵੀਂ ਨੌਕਰੀ ਲੱਗੀ ਐ, ਤੂੰ ਪੈਸੇ ਦੋਨਾਂ ਹੱਥਾਂ ਨਾਲ ਲੁਟਾਈ ਜਾਂਦਾ।
ਨਾਲੇ ਪੁੱਤ, ਜਿਹੜਾ ਤੂੰ ਮੈਨੂੰ ਕਿਰਾਇਆ ਦੇ ਕੇ ਆਇਆ ਸੀ ਨਾ, ਉਹਦੇ ਚ 500 ਰੁਪਇਆ ਫਾਲਤੂ ਦੇ ਆਇਆ ਸੀ। ਲੈ ਆ ਫੜ।
ਅੰਕਲ ਜੀ, ਇਹ ਪੈਸੇ ਤਾਂ ਮੈਂ ਤੁਹਾਨੂੰ ਬਿਜਲੀ ਦੇ ਬਿੱਲ ਦੇ ਦਿੱਤੇ ਸੀ।
ਅੱਛਾ, ਮੈਨੂੰ ਪੁੱਤ ਇਹ ਲੱਗਿਆ ਕਿ ਤੂੰ ਫਾਲਤੂ ਦੇ ਆਇਆ ਮੈਨੂੰ ਪੈਸੇ।
ਉਹ ਨਹੀਂ ਨਹੀਂ ਅੰਕਲ ਜੀ।
ਸੁਰਿੰਦਰ ਪੁੱਤ, ਹੁਣ ਤੇਰਾ ਮੁੰਡਾ ਲਾਇਕ ਹੋ ਗਿਆ, ਹੁਣ ਤੂੰ ਕਿਰਾਏ ਦੀ ਚਿੰਤਾ ਨਾ ਕਰਿਆ ਕਰ, ਇਹ ਆਪਣੇ ਆਪ ਦੇ ਦਿਆ ਕਰੂ। ਚੰਗਾ ਪੁੱਤ, ਹੁਣ ਮੈਂ ਚੱਲਦਾ।
ਮੰਮੀ, ਤੁਸੀਂ ਤਾਂ ਆਪਣਾ ਸੂਟ ਖੋਲ ਕੇ ਵੀ ਨਹੀਂ ਦੇਖਿਆ, ਦੇਖੋ ਤਾਂ ਸਹੀ। ਤੇ ਆਹ ਦੇਖੋ, ਪਾਪਾ ਲਈ ਮੈਂ ਕਿੰਨੀ ਸੋਹਣੀ ਸ਼ਰਟ ਲੈ ਕੇ ਆਇਆ। ਪਾਪਾ, ਆਹ ਦੇਖੋ ਸ਼ਰਟ, ਸੋਹਣੀ ਆ ਨਾ?
ਹਾਂ ਪੁੱਤ, ਬਹੁਤ ਸੋਹਣੀ ਹੈ। ਤੇ ਅੱਜ ਨਾ ਮੈਂ ਬਹੁਤ ਖੁਸ਼ ਹਾਂ। ਜਦੋਂ ਪਿਓ ਦੀ ਜ਼ਿੰਮੇਵਾਰੀ ਹੈ ਨਾ ਪੁੱਤ ਚੱਕਣ ਲੱਗ ਜੇ, ਤਾਂ ਸਮਝ ਲਓ ਉਹ ਵੱਡਾ ਹੋ ਗਿਆ।
ਸਤਿ ਸ੍ਰੀ ਅਕਾਲ ਜੀ। ਪੁੱਤ ਦੀ ਪਹਿਲੀ ਕਮਾਈ ਦੀ ਖੁਸ਼ੀ ਜੀ ਅਨੋਖੀ ਹੀ ਹੁੰਦੀ ਆ। ਅਸੀਂ ਤਾਂ ਇਹ ਕਹਿੰਦੇ ਆ ਵੀ ਇਹ ਖੁਸ਼ੀ ਰੱਬ ਸਾਰਿਆਂ ਨੂੰ ਦਵੇ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਰਾਹੀਂ ਇਹ ਵੀ ਦੱਸਿਓ ਵੀ ਤੁਹਾਨੂੰ ਵੀ ਕਿੰਨੀ ਕੁ ਖੁਸ਼ੀ ਹੋਈ ਸੀ। ਪੇਜ ਨੂੰ ਫੋਲੋ ਵੀ ਕਰਿਓ ਜੀ। ਸਤਿ ਸ਼੍ਰੀ ਅਕਾਲ।